ਤੇ ਫ਼ਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਸ਼ਹਿਰ ਦੇ ਵਿੱਚ ਬਰਦਾਸ਼ਤ ਨੇ ਜਿੱਥੇ ਲੋਕਾਂ ਨੂੰ ਕਹਿਰ ਦੀ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਬਰਦਾ ਜਿਹੜੀ ਬਰਸਾਤ ਹੈ ਉਸ ਦੇ ਪਾਣੀ ਦੇ ਕਾਰਨ ਜਨਜੀਵਨ ਕਾਫੀ ਪ੍ਰਭਾਵਿਤ ਹੋ ਚੁੱਕਿਆ ਹੈ। ਸਥਾਨਕ ਪ੍ਰਸ਼ਾਸਨ ਦੇ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਲੋਕਾਂ ਦਾ ਘਰੋਂ ਨਿਕਲਣਾ ਵੀ ਔਖਾ ਹੋ ਰਿਹਾ ਹੈ ਤੇ ਸ਼ਹਿਰ ਦੇ ਵਿੱਚ ਥੋੜੀ ਜਿਹੀ ਬਰਸਾਤ ਵੀ ਗੰਦੇ ਪਾਣੀ ਦੇ ਨਾਲ ਜਿਹੜਾ ਹੈ ਕਾਫੀ ਜ਼ਿਆਦਾ ਗਲੀਆਂ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ ਤੇ ਇਸੇ ਦੇ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਸਾਰੀ ਪਰੇਸ਼ਾਨੀ ਹੋ ਰਹੀ ਹੈ। ਸਾਵਣ ਮਹੀਨੇ ਦੀ ਪਹਿਲੀ ਬਾਰਿਸ਼ ਜਿਹੜੀ ਹੈ ਹੋ ਚੁੱਕੀ ਹੈ, ਜਿੱਥੇ ਇੱਕ ਪਾਸੇ ਗਰਮੀ ਤੋਂ ਰਾਹਤ ਮਿਲੀ ਹੈ, ਲੋਕਾਂ ਨੂੰ ਜਨਜੀਵਨ ਦੇ ਵਿੱਚ ਜਿਹੜੀ ਹੈ ਉਹ ਕਾਫੀ ਪਰੇਸ਼ਾਨੀ ਵੀ ਖੜੀ ਕਰ ਰਹੀ ਹੈ, ਕਿਉਂਕਿ ਜਗ੍ਹਾ ਜਗ੍ਹਾ ਤੇ ਗੰਦਾ ਪਾਣੀ ਜਿਹੜਾ ਹੈ ਉਹ ਖੜ ਗਿਆ ਹੈ ਤੇ ਨਿਕਾਸੀ ਦੇ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਹੇ।
ਨਮਸਕਾਰ ਜੀ, ਮੈਂ ਉਦੇ ਰਣਦੇਵ, ਮੈਂ ਇੱਕ ਸਮਾਜ ਸੇਵੀ ਕਾਰਜਕਰਤਾ ਔਰ ਸ਼ਹਿਰ ਦਾ ਨਾਗਰਿਕ ਹਾਂ। ਮੈਂ ਤਾਂ ਇਹਨੂੰ ਬੁਰਾ ਹਾਲ ਕਹੂੰਗਾ, ਨਲਾਇਕੀ ਪ੍ਰਸ਼ਾਸਨ ਦੀ ਕਹੂੰਗਾ ਕਿ ਆਖਿਰ ਸਾਡੇ ਜੇਈ, ਐਮਈ, ਨਗਰ ਕੌਂਸਲ ਅਧਿਕਾਰੀ, ਸੀਵਰੇਜ ਬੋਰਡ ਅਧਿਕਾਰੀ, ਟਾਊਨ ਪਲਾਨਰ ਕੀ ਕਰਦੇ ਪਏ ਆ, ਕਿੱਥੇ ਗਏ ਆ ਉਹ? ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਹਰ ਵਾਰੀ ਚਲੋ ਟਾਈਮ ਦੇ ਟਾਈਮ ਹੁੰਦਾ, ਇੱਕ ਵਾਰੀ ਪ੍ਰੋਬਲਮ ਆ ਗਈ, ਦੋ ਵਾਰੀ ਆ ਗਈ। ਮੈਂ ਇਸ ਰੋਡ ਦੇ ਉੱਤੇ ਵੀਹ ਸਾਲ ਤੋਂ ਰਹਿ ਰਿਹਾ ਔਰ ਪੰਦਰਾਂ ਸੋਲਾਂ ਸਾਲਾਂ ਤੋਂ ਕਈ ਸਰਕਾਰਾਂ ਆ ਗਈਆਂ, ਚਲੀਆਂ ਗਈਆਂ, ਢਾਈ ਤਿੰਨ ਸਾਲ ਤਾਂ ਹੁਣ ਇਹ ਸਰਕਾਰ ਨੂੰ ਵੀ ਆਈ ਨੂੰ ਹੋ ਗਏ। ਤਾਂ ਇਹ ਪ੍ਰਸ਼ਾਸਨ ਦੀ, ਅਧਿਕਾਰੀਆਂ ਦੀ ਔਰ ਸਾਡੇ ਇਲਾਕੇ ਦੀ ਨੁਮਾਇੰਦਗੀ ਕਰਨ ਵਾਲਿਆਂ ਦੀ ਪੂਰੀ ਤਰ੍ਹਾਂ ਨਾਲ ਨਲਾਇਕੀ ਹੈ। ਮੈਂ ਉਹਨਾਂ ਨੂੰ, ਅਸੀਂ ਬਾਰ-ਬਾਰ ਲੋਕਾਂ ਨੂੰ ਇਕੱਠੇ ਕਰਕੇ ਬੇਨਤੀਆਂ ਵੀ ਕਰਕੇ ਆਏ ਹਾਂ, ਇਸ ਏਰੀਏ 'ਚ ਬੈਂਕ ਖੁੱਲੇ ਹੈ, ਇਸ ਏਰੀਏ 'ਚ ਮੈਡੀਕਲ ਸਟੋਰ ਹੈ, ਬੁੱਕ ਸ਼ਾਪਸ ਹੈ, ਸਾਰਿਆਂ ਦੇ ਰੁਜ਼ਗਾਰ ਹੈ ਤੇ ਉਹ ਚੱਲਣਗੇ ਕਿਵੇਂ? ਜੇ ਗੱਲ ਟੈਕਸਾਂ ਦੀ ਆਉਂਦੀ ਹੈ ਤਾਂ ਟੈਕਸ ਦੇ ਵਿੱਚ ਕਦੀ ਕੋਈ ਛੋਟ ਨਹੀਂ, ਕੋਈ ਰਿਆਇਤ ਨਹੀਂ। ਕੀ ਗੱਲ, ਜਦੋਂ ਕਿਸੇ ਨੂੰ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੁੰਦੀ ਹੈ, ਉਹਦੇ ਐਨਓਸੀ ਲਏ ਜਾਂਦੇ ਆ, ਉਹਦੇ ਪੈਸੇ ਕਢਵਾਏ ਜਾਂਦੇ ਆ। ਮੈਂ ਤਾਂ ਕਹਿੰਦਾ ਪੈਸੇ ਭਰਵਾਉਣ ਦੇ ਹੱਕਦਾਰ ਹੀ ਨਹੀਂ ਇਹ, ਕਿਉਂਕਿ ਜਦੋਂ ਸਹੂਲਤ ਹੀ ਨਹੀਂ ਕਿਸੇ ਨੂੰ ਦੇਣੀ। ਤੁਸੀਂ ਕਿਹੜੇ ਏਰੀਆ ਦੇ ਵਿੱਚ ਕੋਟਕਪੂਰੇ ਦੇ ਮਰਜ਼ੀ ਚਲੇ ਜਾਓ, ਨਵਾਂ ਬੱਸ ਸਟੈਂਡ, ਪੁਰਾਣਾ ਬੱਸ ਸਟੈਂਡ, ਕਿਲਾ ਰੋਡ ਔਰ ਪ੍ਰੇਮ ਨਗਰ ਬੱਸ ਸਟੈਂਡ ਦੇ ਅੰਦਰ ਦਾ ਹਿੱਸਾ, ਬਾਹਰ ਦਾ ਹਿੱਸਾ, ਤੁਸੀਂ ਦੇਖੋ ਤਾਂ ਸਹੀ ਜਾ ਕੇ। ਕੀ ਸਿਫਤ ਕਰਾਂ ਮੈਂ ਆਪਣੇ ਸ਼ਹਿਰ ਦੀ, ਮੈਨੂੰ ਰੋਣਾ ਆਉਂਦਾ ਵਾਰ-ਵਾਰ।
ਇਹ ਤਾਂ ਜੀ ਸਰਾਸਰ ਕੀ ਹੈ ਕਿ ਜਿਹੜੀ ਆਪਣਾ ਪ੍ਰਸ਼ਾਸਨ ਆ ਜਾਏ ਸਫਾਈ ਦਾ ਜਿਹੜਾ ਹੈਗੇ ਆ, ਉਹਨਾਂ ਦੀ ਬਹੁਤ ਜ਼ਿਆਦਾ ਨਾਕਾਮੀ ਆ। ਇਹ ਤਾਂ ਪਤਾ ਹੀ ਸੀਗਾ ਕਿ ਮੀਂਹ ਤਾਂ ਆਉਣੇ ਹੀ ਆਉਣੇ ਆ, ਬਹੁਤ ਜ਼ਿਆਦਾ ਗਰਮੀ ਸੀਗੀ ਹਨਾ। ਤੇ ਜਿਹੜਾ ਮੇਨ ਜਿਹੜਾ ਪੁਆਇੰਟ ਆ, ਜਿਹੜਾ ਬੱਸ ਸਟੈਂਡ ਦੇ ਸਾਹਮਣੇ ਕਿਲਾ ਰੋਡ ਆ, ਇੱਥੇ ਜੀ ਦੋ ਤਾਂ ਪਲੇ ਸਕੂਲ ਆ ਜੀ, ਮੈਡੀਕਲ ਸਟੋਰ ਆ ਇੱਥੇ, ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੀ ਆ, ਮਤਲਬ ਇੱਥੇ ਸਾਰੇ ਬੈਂਕ ਵੀ ਆ ਤੇ ਬਹੁਤ ਜ਼ਿਆਦਾ ਦਿੱਕਤ ਹੈ ਇੱਥੇ। ਕੀ ਆ ਕਿ ਮੈਨੂੰ ਇੱਥੇ ਗੈਸ ਏਜੰਸੀ ਸਾਡੀ ਆਈ ਨੂੰ ਦਸ ਸਾਲ ਹੋ ਗਏ ਆ ਤੇ ਦਸ ਤੋਂ ਵੀ ਪਹਿਲੋਂ ਦਾ ਇੱਥੇ ਇਹੀ ਸਿਸਟਮ ਚੱਲ ਰਿਹਾ। ਤੇ ਇਦੋਂ ਪਹਿਲਾਂ ਬਹੁਤ ਸਾਰੀਆਂ ਵੀਡੀਓ ਮੈਂ ਅਸੀਂ ਦੇਖਦੇ ਰਹਿੰਦੇ ਸੋਸ਼ਲ ਮੀਡੀਆ ਤੇ ਜੀ ਇੱਥੇ ਸਫਾਈ ਹੋ ਗਈ, ਇੱਥੇ ਸਫਾਈ ਹੋ ਗਈ, ਪਰ ਕੀ ਆ ਕਿ ਸਾਰਾ ਸਾਰਾ ਹੁਣ ਦਿਖ ਰਿਹਾ ਵੀ ਕਿੰਨੀ ਕੁ ਸਫਾਈ ਹੋਈ ਹੈ। ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਸਾਨੂੰ, ਠੀਕ ਆ ਜੀ। ਇੱਕ ਤਾਂ ਉਹ ਸਰਕਾਰਾਂ ਵੀ ਉੱਤੋਂ ਦੀ ਉੱਤੇ ਕੁਛ ਨਾ ਕੁਛ ਕਹਿੰਦੀਆਂ ਰਹਿੰਦੀਆਂ, ਜਿਵੇਂ ਸਾਡੀ ਸਾਡੇ ਰਿਲੇਟਡ ਦੇ ਮਾਮਲੇ ਦੇ ਵਿੱਚ ਕਹਿ ਲਈਏ ਕਿ ਕੇ ਵਾਈ ਸੀ ਜ਼ਿਆਦਾ ਕਹਿ ਰਹੇ ਆ ਵੀ ਕੇ ਵਾਈ ਸੀ ਕਰਵਾਓ, ਨਹੀਂ ਤਾਂ ਕੀ ਆ ਖਾਤੇ ਬੰਦ ਹੋ ਜਾਣਗੇ, ਗੈਸ ਕਨੈਕਸ਼ਨ ਬੰਦ ਹੋਣਗੇ। ਹੁਣ ਕੀ ਆ ਕਿ ਇੱਥੇ ਰਾਹ ਹੀ ਕੋਈ ਹੈ ਨਹੀਂਗਾ ਕਿਸੇ ਪਾਸੇ ਨਹੀਂ ਜੀ। ਇੱਧਰ ਬੱਸ ਸਟੈਂਡ ਦੇਖ ਲਓ, ਇੱਧਰ ਦੁਰਗਾ ਮੰਦਿਰ ਵਾਲੇ ਪਾਸੇ ਦੇਖ ਲਓ, ਸਾਰੇ ਪਾਸੇ ਬੁਰਾ ਹਾਲ ਆ ਜੀ, ਸਾਰਾ ਠੱਪ ਹੋਇਆ ਪਿਆ। ਅਸੀਂ ਤਾਂ ਇਹੀ ਕਹਿੰਦੇ ਆ ਕਿ ਜੋ ਵੀ ਜਿਹੜੇ ਉੱਪਰਲੇ ਅਧਿਕਾਰੀ ਆ, ਉਹ ਪੂਰੀ ਤਰ੍ਹਾਂ ਮਤਲਬ ਇਹਨਾਂ ਤੇ ਸ਼ਿਕੰਜਾ ਕਸਣ ਜਾਂ ਜ਼ਿੰਮੇਵਾਰੀ ਆਪਦੀ ਸਮਝਣ ਵੀ ਜਦੋਂ ਤੁਹਾਡੇ ਕੋਲ ਪਹਿਲਾਂ ਇੰਨਾ ਟਾਈਮ ਸੀਗਾ ਵੀ ਆਪਣੀ ਬਾਰਿਸ਼ ਤਾਂ ਪਹਿਲਾਂ ਲੇਟ ਹੋਈ ਵੀ ਹੈ, ਇਹ ਤਾਂ ਹੈ ਨਹੀਂ ਵੀ ਅਚਾਨਕ ਬਾਰਿਸ਼ ਹੋਈ ਹੈ, ਸਮਾਂ ਬਹੁਤ ਸੀਗਾ, ਪਰ ਫਿਰ ਵੀ ਬਹੁਤ ਜ਼ਿਆਦਾ ਨਾਕਾਮੀ ਹੈ ਇਹਨਾਂ ਦੀ, ਸਰਕਾਰ ਦੀ ਲਾ ਲਓ ਜਾਂ ਲੋਕਲ ਪ੍ਰਸ਼ਾਸਨ ਦੀ ਲਾ ਲਓ ਜਾਂ ਕਹਿ ਲਓ ਕਿ ਆਹ ਸਫਾਈ ਜਿਹੜਾ ਸਿਸਟਮ ਆ ਉਹਨਾਂ ਦੀ ਬਹੁਤ ਜ਼ਿਆਦਾ ਨਾਕਾਮੀ ਹੈ। ਤੇ ਸਾਰੀ ਆਪਾਂ ਕੀ ਹੈ ਕਿ ਸਾਰਾ ਜਿਹੜਾ ਕੋਟਕਪੂਰਾ ਹੀ ਦੁਖੀ ਹੋਇਆ ਹੋਇਆ ਇਸ ਗੱਲ।